ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਜੀ ਦਰਸ਼ਨ ਕਰੋ ਜਨਮ ਸਥਾਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ, ਤੀਸਰੇ ਪਾਤਸ਼ਾਹ। ਸੋ ਅੱਜ ਅਸੀਂ ਪਹੁੰਚੇ ਹਾਂ ਪਿੰਡ ਬਾਸਰਕੇ, ਜਿੱਥੇ ਸਤਿਗੁਰਾਂ ਜੀ ਦਾ ਪ੍ਰਕਾਸ਼ ਹੋਇਆ। ਆਓ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ। ਬਹੁਤ ਸੋਹਣੀ ਅਲੀਸ਼ਾਨ ਇਮਾਰਤ ਜਿਹੜੀ ਆ ਬਣੀ ਹੋਈ ਹੈ ਇੱਥੇ ਸਥਾਨ ਤੇ। ਸੋ ਬਹੁਤ ਹੀ ਰਮਣੀਕ ਜਗ੍ਹਾ, ਸਤਿਗੁਰਾਂ ਦੇ ਜੋ ਜਨਮ ਸਥਾਨ, ਜੋ ਪ੍ਰਕਾਸ਼ ਅਸਥਾਨ ਜੋ ਬਣਿਆ ਹੋਇਆ ਹੈ, ਬਹੁਤ ਵਧੀਆ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਆਓ ਆਪਾਂ ਚੱਲਦੇ ਹਾਂ, ਅੰਦਰ ਜਾ ਕੇ ਦਰਸ਼ਨ ਕਰਦੇ ਹਾਂ। ਗੁਰੂ ਸਾਹਿਬ ਕਿਰਪਾ ਕਰਨਗੇ।
ਕਿੰਨੇ ਮੀਟਰ ਦਾ ਹੋਊਗਾ? 5। ਜਿਆਦਾ ਬਣਾ ਕਰ ਵੀ। ਉਹ ਅੱਗੇ ਕਰ ਮਾੜਾ।
ਇਹ ਪਚੰਗੀ ਫੌਜਾਂ।
ਫੜ ਸਾਹਿਬ।
ਇਹ ਤੁਸੀਂ ਇਤਿਹਾਸ ਦੇ ਦਰਸ਼ਨ ਕਰ ਸਕਦੇ ਹੋ, ਇੱਥੇ ਲਿਖਿਆ ਹੋਇਆ, ਪਿੰਡ ਬਾਸਰ ਕੇ ਗਿੱਲਾਂ ਵਿਖੇ ਸ੍ਰੀ ਤੇਜ ਭਾਨ ਜੀ ਭੱਲਾ ਤੇ ਮਾਤਾ ਸੁਲੱਖਣੀ ਜੀ ਦੇ ਗ੍ਰਹਿ ਵਿਖੇ ਗੁਰੂ ਸਾਹਿਬ ਜੀ ਨੇ ਅਵਤਾਰ ਧਾਰਨ ਕੀਤਾ ਸੀ। ਸੋ ਨਾਲ ਨਾਲ ਆਪਾਂ ਦਰਸ਼ਨ ਕਰਦੇ ਹਾਂ। ਇਹ ਅਲੀਸ਼ਾਨ ਗੁਰੂ ਘਰ ਗੁਰਦੁਆਰਾ ਸਾਹਿਬ ਬਣਿਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।